ਇਹ ਪਿਆਜ਼ ਦਾ ਪਹਿਲਾ ਹਾਈਬ੍ਰਿਡ ਆ, ਇਹਦਾ ਆਕਾਰ ਵੀ ਵਧੀਆ, ਇਹਦਾ ਝਾੜ ਵੀ ਦੋ ਸੌ ਵੀਹ ਕੁਆਂਟਲ ਦੇ ਨੇੜੇ ਆ। ਇਹ ਚਿੱਟੇ ਰੰਗ ਦਾ ਪਿਆਜ਼ ਆ ਸਾਡਾ, ਜਿਹੜਾ ਕਿ ਪੀ ਡਬਲਯੂ ਓ ਦੋ ਦੇ ਨਾਲ ਨਾਲ ਜਾਣਿਆ ਜਾਂਦਾ, ਇਹਦਾ ਵੀ ਝਾੜ ਵਧੀਆ। ਇਹ ਜੇ ਕਿਸੇ ਕਿਸਾਨ ਵੀਰ ਨੇ ਝੋਨਾ ਵੱਢ ਕੇ ਪਛੇਤੀ ਕਣਕ ਲਾਉਣੀ ਹੈ ਸੱਤ ਸੌ ਬਵੰਜਾ, ਉਹ ਤਾਂ ਇਹ ਮਟਰ ਵਧੀਆ ਨੇ। ਇਹ ਸਾਡੀ ਨਵੀਂ ਕਿਸਮ ਆ ਪੰਜਾਬ ਲਾਲੀਮਾ, ਇਹਦੇ ਵਿੱਚ ਐਂਥੋਸਾਇਨਿਨ ਤੇ ਆਇਓਡੀਨ ਕੰਟੈਂਟ ਹੈ। ਮਗਜ ਕੱਦੂ ਦਾ ਬੀਜ ਆ, ਜਿਹੜਾ ਕਿ ਅਸੀਂ ਇੱਕ ਕਿੱਲੇ ਦੇ ਵਿੱਚ ਦੋ ਪੁਆਇੰਟ ਨੌ ਕੁਆਂਟਲ ਝਾੜ ਦੇ ਕਰੀਬ ਲੈ ਸਕਦੇ ਹਾਂ। ਜਿਵੇਂ ਅੱਜ ਕੱਲ੍ਹ ਸਨੈਕਸ ਦੇ ਤੌਰ 'ਤੇ ਸਿੱਧਾ ਖਾਇਆ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਬੱਲੋਵਾਲ ਸੌਂਕੜੀ ਵਿਖੇ, ਜਿੱਥੇ ਪੀ ਏ ਯੂ ਦਾ ਕਿਸਾਨ ਮੇਲਾ ਲੱਗਿਆ। ਅੱਜ ਸਤੰਬਰ ਦੇ ਵਿੱਚ ਸਤੰਬ ਕਿਸਾਨ ਮੇਲੇ ਦੀ ਲੜੀ ਦੇ ਵਿੱਚ ਇਹ ਪੀ ਏ ਯੂ ਦਾ ਦੂਜਾ ਕਿਸਾਨ ਮੇਲਾ। ਇੱਥੇ ਅਸੀਂ ਸਬਜ਼ੀਆਂ ਦੀ ਸਟਾਲ ਲਗਾਈ ਆ। ਮੈਂ ਡਾਕਟਰ ਦਿਲਪ੍ਰੀਤ ਸਿੰਘ, ਪ੍ਰਸਾਰ ਮਾਹਰ ਸਬਜ਼ੀਆਂ। ਇੱਥੇ ਆਹ ਤੁਸੀਂ ਦੇਖ ਸਕਦੇ ਹੋ ਸਾਡੀਆਂ ਪਿਆਜ਼ ਦੀਆਂ ਨਵੀਆਂ ਕਿਸਮਾਂ। ਇਹ ਕਿਸਮ ਪੀ ਆਰ ਓ ਸੱਤ, ਇਹ ਲਾਲ ਰੰਗ ਦੀ ਕਿਸਮ ਹੈ, ਇਹਦਾ ਝਾੜ ਇੱਕ ਸੌ ਸੱਠ ਤੋਂ ਇੱਕ ਸੌ ਸੱਠ ਕੁਆਂਟਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆ। ਇਹ ਸਾਡਾ ਪੀ ਓ ਐਚ ਵਨ ਹਾਈਬ੍ਰਿਡ ਆ, ਇਹ ਪਿਆਜ਼ ਦਾ ਪਹਿਲਾ ਹਾਈਬ੍ਰਿਡ ਆ, ਇਹਦਾ ਆਕਾਰ ਵੀ ਵਧੀਆ, ਇਹਦਾ ਝਾੜ ਵੀ ਦੋ ਸੌ ਵੀਹ ਕੁਆਂਟਲ ਦੇ ਨੇੜੇ ਆ। ਇਹ ਚਿੱਟੇ ਰੰਗ ਦਾ ਪਿਆਜ਼ ਆ ਸਾਡਾ, ਜਿਹੜਾ ਕਿ ਪੀ ਡਬਲਯੂ ਓ ਦੋ ਦੇ ਨਾਲ ਨਾਲ ਜਾਣਿਆ ਜਾਂਦਾ, ਇਹਦਾ ਵੀ ਝਾੜ ਵਧੀਆ। ਇਹ ਪੀਲੇ ਰੰਗ ਦਾ ਪਿਆਜ਼ ਹੈ ਪੀ ਵਾਈ ਓ ਵਨ, ਇਹਦਾ ਝਾੜ ਵੀ ਇੱਕ ਸੌ ਸੱਠ ਕੁਆਂਟਲ ਪ੍ਰਤੀ ਕਿੱਲੇ ਦੇ ਨੇੜੇ ਤੇੜੇ ਤੇ ਪੀਲੇ ਰੰਗ 'ਚ ਕੜੱਤਣ ਲਾਲ ਦੇ ਮੁਕਾਬਲੇ ਘੱਟ ਆ। ਇਸ ਤੋਂ ਇਲਾਵਾ ਸਾਡੀ ਲਸਣ ਦੀ ਵੈਰਾਈਟੀ ਹੈ ਜਿਹਨੂੰ ਪੀ ਜੀ ਅਠਾਰਾਂ ਕਿਹਾ ਜਾਂਦਾ। ਪੀ ਜੀ ਅਠਾਰਾਂ ਇੱਕ ਬਹੁਤ ਵਧੀਆ ਲਸਣ ਦੀ ਕਿਸਮ ਹੈ, ਇਹ ਪੰਜਾਬ ਵਿੱਚ ਕਾਫੀ ਪ੍ਰਚਲਿਤ ਹੈ ਅਤੇ ਇਹਦਾ ਝਾੜ ਵੀ ਪੰਜਾਹ ਕੁਆਂਟਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਨੇੜੇ ਤੇੜੇ ਆ। ਇਹ ਮਿਰਚਾਂ ਦੀ ਸਾਡੀ ਜਿਹੜੀ ਕਿਸਮ ਹੈ ਸੀ ਐਚ ਸਤਾਈ, ਜਿਹੜਾ ਸਾਡਾ ਦੋਗਲੀ ਕਿਸਮ ਹੈ, ਇਹ ਬਹੁਤ ਪਾਪੂਲਰ ਕਿਸਮ ਹੈ ਅਤੇ ਪੱਤਾ ਲਪੇਟ ਵਾਇਰਸ ਦਾ ਹਮਲਾ ਘੱਟ ਹੁੰਦਾ, ਇਹ ਇਹਨੂੰ ਸਹਾਰ ਸਕਣ ਦੀ ਸਮਰੱਥਾ ਰੱਖਦੀ ਆ, ਇਹਦਾ ਝਾੜ ਵੀ ਬਹੁਤ ਵਧੀਆ। ਇਹ ਤੋਂ ਇਲਾਵਾ ਸਾਡੇ ਦੋ ਮਟਰਾਂ ਦੀਆਂ ਕਿਸਮਾਂ, ਇਹ ਮਟਰ ਆ ਜਿਹੜੇ ਸੱਠੇ ਮਟਰ ਬੋਲਦੇ ਆ, ਅਗੇਤੇ ਮਟਰ, ਮਟਰ ਅਗੇਤਾ ਸੱਤ। ਇਹ ਜੇ ਕਿਸੇ ਕਿਸਾਨ ਵੀਰ ਨੇ ਝੋਨਾ ਵੱਢ ਕੇ ਪਛੇਤੀ ਕਣਕ ਲਾਉਣੀ ਹੈ ਸੱਤ ਸੌ ਬਵੰਜਾ, ਉਹ ਤਾਂ ਇਹ ਮਟਰ ਵਧੀਆ ਨੇ, ਇਹਨੂੰ ਸੱਠੇ ਮਟਰਾਂ ਦੇ ਨਾਂ ਨਾਲ ਕੋਈ ਜਾਣਿਆ ਜਾਂਦਾ। ਸਾਡੀ ਕਿਸਮ ਮਟਰ ਅਗੇਤਾ ਸੱਤ ਆ। ਇਹ ਤੋਂ ਇਲਾਵਾ ਮੁੱਖ ਸੀਜ਼ਨ ਦੀ ਪੈਨਸਲ ਮਟਰ ਜਿਹਨੂੰ ਕਹਿੰਦੇ ਆ, ਉਹਦੀ ਵੈਰਾਈਟੀ ਸਾਡੀ ਪੰਜਾਬ ਉਨਾਨਵੇਂ ਆ। ਜੇ ਕਿਸੇ ਕਿਸਾਨ ਵੀਰ ਨੇ ਝੋਨੇ ਤੋਂ ਬਾਅਦ ਮੱਕੀ ਲਾਉਣੀ ਆ ਤਾਂ ਉਹਦੇ ਲਈ ਇਹ ਵਧੀਆ ਹੈਗਾ। ਇਹ ਸਾਡੀਆਂ ਦੋ ਕਿਸਮਾਂ ਭਿੰਡੀ ਦੀਆਂ, ਭਿੰਡੀ ਦੀ ਇੱਕ ਹਰੇ ਰੰਗ ਦੀ ਕਿਸਮ ਹੈ ਜਿਹਨੂੰ ਪੰਜਾਬ ਸੁਹਾਵਣੀ ਕਹਿੰਦੇ ਆ, ਤੇ ਇਹ ਸਾਡੀ ਨਵੀਂ ਕਿਸਮ ਆ ਪੰਜਾਬ ਲਾਲੀਮਾ। ਇਹਦੇ ਵਿੱਚ ਐਂਥੋਸਾਇਨਿਨ ਤੇ ਆਇਓਡੀਨ ਕੰਟੈਂਟ ਹੈ। ਐਂਥੋਸਾਇਨਿਨ ਇਹਦੇ ਵਿੱਚ ਲਾਲ ਭਿੰਡੀ ਜਾਂ ਹਰੀ 'ਚ ਨਹੀਂ ਹੈ, ਆਇਓਡੀਨ ਕੰਟੈਂਟ ਹਰੀ ਭਿੰਡੀ ਤੋਂ ਜ਼ਿਆਦਾ ਇਹਦੇ ਵਿੱਚ। ਇਹ ਸਾਡੀਆਂ ਕਰੇਲੇ ਦੀ ਕਿਸਮ ਆ ਪੰਜਾਬ ਕਰੇਲਾ ਪੰਦਰਾਂ, ਠੀਕ ਹੈ ਜੀ। ਇਹ ਸਾਡੀਆਂ ਦੋ ਕਿਸਮਾਂ ਕਰੇਲਾ ਪੰਦਰਾਂ, ਪੰਜਾਬ ਕਰੇਲਾ ਪੰਦਰਾਂ ਤੇ ਪੰਜਾਬ ਕੋਮਲ ਘੀਆ, ਇਹ ਵੀ ਬਹੁਤ ਪ੍ਰਚਲਿਤ ਕਿਸਮ ਆ। ਇਹ ਫਰਵਰੀ ਮਾਰਚ ਤੇ ਜੂਨ ਜੁਲਾਈ ਜੁਲਾਈ ਅਗਸਤ 'ਚ ਲੱਗਦੀਆਂ। ਇਹ ਤੋਰੀ ਦੀ ਸਾਡੀ ਕਿਸਮ ਆ ਜਿਹੜੀ ਪੰਜਾਬ ਨਿਖਾਰ ਕਿਹਾ ਜਾਂਦਾ। ਇਸੇ ਤਰ੍ਹਾਂ ਇਸੇ ਤਰ੍ਹਾਂ ਸਾਡੀ ਇਹ ਮਗਜ ਕੱਦੂ ਦਾ ਬੀਜ ਆ, ਜਿਹੜਾ ਕਿ ਅਸੀਂ ਇੱਕ ਕਿੱਲੇ ਦੇ ਵਿੱਚ ਦੋ ਪੁਆਇੰਟ ਨੌ ਕੁਆਂਟਲ ਝਾੜ ਦੇ ਕਰੀਬ ਲੈ ਸਕਦੇ ਹਾਂ। ਜਿਵੇਂ ਅੱਜ ਕੱਲ੍ਹ ਸਨੈਕਸ ਦੇ ਤੌਰ 'ਤੇ ਸਿੱਧਾ ਖਾਇਆ ਜਾਂਦਾ। ਇਹ ਫਰੂਟ ਫਲਾਈ ਟਰੈਪ ਆ, ਜੇ ਫਰੂਟ ਫਲਾਈ ਦਾ ਅਟੈਕ ਕੱਦੂ ਜਾਤੀ ਦੀਆਂ ਸਬਜ਼ੀਆਂ 'ਤੇ ਹੁੰਦਾ ਤਾਂ ਉਹ ਇੱਕ ਕਿੱਲੇ ਵਿੱਚ ਸੋਲਾਂ ਲਾ ਕੇ ਅਸੀਂ ਕੱਦੂ ਨੂੰ ਬਚਾ ਸਕਦੇ ਹਾਂ। ਧੰਨਵਾਦ।